ਕਹਿੰਦੇ ਪੰਜਾਬ 'ਚ ਤਾਂ ਪੰਜਾਬ ਸਰਕਾਰ ਨੇ 600 ਯੂਨਿਟ ਤੱਕ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਹਰਿਆਣੇ ਵਿੱਚ ਐਵੇਂ ਦੀ ਕੋਈ ਵੀ ਗੱਲ ਨਹੀਂ ਗੀ। ਜਿਸ ਕਰਕੇ ਇਸ ਭਰਾ ਨੇ ਹਰਿਆਣੇ ਵਿੱਚ ਰਹਿੰਦਿਆਂ ਹੋਇਆਂ ਕਹਿੰਦੇ ਕਿ ਵਿਆਹ ਤਾਂ ਚਲੋ ਬਾਅਦ ਵਿੱਚ ਕਰਾਉਣਾ, ਪਹਿਲਾਂ ਮੈਨੂੰ ਕੁੰਡੀ ਲਿਆਉਣ ਦਿਓ, ਕਿਉਂਕਿ ਬਿੱਲ ਬਹੁਤ ਆ ਜਾਂਦਾ ਹੈ ਤੇ ਮੇਰੇ ਤੋਂ ਬਿੱਲ ਭਰਿਆ ਨਹੀਂ ਜਾਂਦਾ। ਵਿਆਹ ਤਾਂ ਆਪੇ ਹੁੰਦਾ ਰਹੂਗਾ, ਪਰ ਪਹਿਲਾਂ ਮੈਂ ਕੁੰਡੀ ਲਾ ਕੇ ਆਊਂਗਾ ਤਾਂ ਕਿ ਮੇਰਾ ਬਿੱਲ ਨਾ ਆਵੇ। ਇਸ ਕਰਕੇ ਭਰਾ ਵਿਆਹ ਤੋਂ ਪਹਿਲਾਂ ਕੁੰਡੀ ਲਾ ਕੇ ਜਾ ਰਿਹਾ ਤਾਂ ਕਿ ਆਉਂਦਿਆਂ ਨੂੰ ਮੀਟਰ ਡਾਇਰੈਕਟ ਹੋਵੇ ਤੇ ਬਿੱਲ ਨਾ ਆਵੇ ਤੇ ਸਿੱਧੀ ਬਿਜਲੀ ਚੱਲਦੀ ਰਹੇ। ਤੇ ਉਧਰ ਇਸ ਦੀ ਘਰ ਵਾਲੀ ਵੀ ਉਡੀਕ ਰਹੀ ਕਿ ਆ ਜਾ ਪਤੰਦਰਾ, ਮੈਂ ਫੋਟੋ ਸ਼ੂਟ ਕਰਾਉਣਾ ਤੇ ਤੂੰ ਕੁੰਡੀਆਂ ਲਾਉਂਦਾ ਫਿਰਦਾ ਏ। ਦੇਖੋ, ਬੰਦਾ ਮਤਲਬ ਵਿਆਹ ਨੂੰ ਛੱਡ ਕੇ ਪਹਿਲੋਂ ਆਪਣੇ ਕੰਮ ਜ਼ਰੂਰੀ ਕਰ ਰਿਹਾ, ਕਿਉਂਕਿ ਇਹ ਕਰਨੇ ਜ਼ਰੂਰੀ ਨੇ। ਇਸ ਤੋਂ ਬਾਅਦ ਇਸ ਟੈਲੈਂਟ ਨੂੰ ਵੇਖੋ ਕਿ ਇੱਕ ਜਨਾਨੀ ਕਿਵੇਂ ਇੱਕ ਗੈਸ ਦੇ ਸਿਲੰਡਰ ਉੱਪਰ ਖੜ੍ਹੀ ਹੋ ਕੇ ਉਸ ਦੇ ਉੱਪਰ ਗਲਾਸ ਰੱਖ ਕੇ ਤੇ ਉਸ ਦੇ ਉੱਪਰ ਇੱਕ ਸਿਲੰਡਰ ਰੱਖ ਕੇ ਖੜ੍ਹੀ ਹੋਈ ਹੈ। ਦੇਖੋ ਕਿੰਨਾ ਟੈਲੈਂਟ ਹੈ ਇਸ ਕੁੜੀ ਵਿੱਚ। ਤੇ ਹੱਥ ਵੀ ਛੱਡ ਦਿੰਦੀ ਹੈ ਤੇ ਵੇਖੋ ਥੱਲੇ ਵੀ ਨਹੀਂ ਡਿੱਗਦੀ ਤੇ ਉੱਪਰਲਾ ਸਿਲੰਡਰ ਵੀ ਨਹੀਂ ਡਿੱਗਦਾ। ਤੇ ਲੋਕੀ ਥੱਲੇ ਕਮੈਂਟ ਭਰ ਭਰ ਕਰ ਰਹੇ ਨੇ ਕਿ ਚਲੋ ਨਚਾਰਾਂ ਨਾਲ ਤਾਂ ਚੰਗੀ ਆ, ਲੋਕੀ ਦੂਜੀਆਂ ਕੁੜੀਆਂ ਤਾਂ ਦੇਖੋ ਕਿਵੇਂ ਗੰਦ ਪਾਇਆ ਨੈੱਟ ਤੇ, ਪਰ ਇਸ ਦਾ ਟੈਲੈਂਟ ਨੂੰ ਸਲਾਮ ਆ। ਬਾਕੀ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।